ਕੀ ਕਹੋਗੇ ਕਿ ਬੰਦੀ ਸਿੰਘ ਜਿੰਨੇ ਵੀ ਹੈ ਨੇ, ਉਹਨਾਂ ਨੂੰ ਕਿਉਂ ਰਿਹਾ ਨਹੀਂ ਕੀਤਾ? ਕਿਉਂਕਿ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਸਭ ਕੁਝ ਹੋ ਚੁੱਕਿਆ ਹੈ।
ਅਦਾਲਤਾਂ ਜਿਹੜੀਆਂ ਨੇ, ਉਹਨਾਂ ਦੇ ਮਾਪਦੰਡ ਜਿਹੜੇ ਨੇ ਨਾ, ਉਹ ਅੱਜ ਦੇ ਸਮੇਂ ਦੇ ਮੁਤਾਬਕ ਵੀ ਦੇਖੀਏ ਤੇ ਅਦਾਲਤਾਂ ਦਾ ਵੀ ਭਗਵਾਂਕਰਨ ਹੋ ਚੁੱਕਿਆ ਹੈ।
ਇਸ ਵੇਲੇ ਸੱਤਾ ਦੇ ਵਿੱਚ ਫੇਰ ਬਦਲ ਚੱਲ ਰਿਹਾ, ਕੀ ਪੰਜਾਬ ਨੂੰ ਤੀਜਾ ਬਦਲ ਮਿਲਦਾ ਹੋਇਆ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ ਜੀ, ਜਿਹੜਾ ਵੀ ਤੀਜਾ ਬਦਲ ਹੈ, ਮੈਨੂੰ ਤਾਂ ਕੋਈ ਦਿਖਦਾ ਨਹੀਂ ਹੈਗਾ, ਤੇ ਜਿਹੜੇ ਹੁਣ ਹਾਲਾਤ ਬਣੇ ਹੋਏ ਨੇ, ਮੈਨੂੰ ਤਾਂ ਇਹ ਲੱਗਦਾ ਵੀ ਜਿਹੜੀ ਕਾਂਗਰਸ ਹੈ ਉਹ ਦੁਬਾਰਾ ਉਹ ਸੱਤਾ ਦੇ ਵਿੱਚ ਆਊ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GurbaniAkhandBani ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਮੈਂ ਪ੍ਰੀਤ ਸੈਣੀ ਸਵਾਗਤ ਕਰਦਾ ਤੁਹਾਡੇ ਆਪਣੇ ਪਸੰਦੀਦਾ ਪ੍ਰੋਗਰਾਮ ਪੱਖ ਦਾ ਮੁੱਦਾ ਦੇ ਵਿੱਚ। ਅੱਜ ਅਸੀਂ ਪਟਿਆਲਾ ਸੈਂਟਰਲ ਜੇਲ੍ਹ ਦੇ ਕੋਲ ਆ, ਕਿਉਂਕਿ ਉਰੇ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ ਸ਼ਾਂਤਮਈ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਨਕੋਦਰ ਕਾਂਡ ਦੀ ਜਸਟਿਸ ਵਾਸਤੇ ਤੇ ਹੋਰ ਬਹੁਤ ਸਾਰੇ ਅਜਿਹੇ ਮੁੱਦੇ ਨੇ ਜਿਹੜੇ ਕਿ ਅਧੂਰੇ ਰਹਿ ਗਏ ਸਨ ਬਰਗਾੜੀ ਇਨਸਾਫ ਮੋਰਚੇ ਦੇ ਵਿੱਚ। ਪ੍ਰੋਫੈਸਰ ਸਾਹਿਬ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ
ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ, ਕੀ ਕਹੋਗੇ ਕਿ ਬੰਦੀ ਸਿੰਘ ਜਿੰਨੇ ਵੀ ਹੈ ਨੇ, ਉਹਨਾਂ ਨੂੰ ਕਿਉਂ ਰਿਹਾ ਨਹੀਂ ਕੀਤਾ? ਕਿਉਂਕਿ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ, ਸਭ ਕੁਝ ਹੋ ਚੁੱਕਿਆ ਹੈ, ਤੇ ਕਿਉਂ ਸਰਕਾਰਾਂ ਨੇ ਅੱਜ ਤੱਕ ਉਹਨਾਂ ਨੂੰ ਡੱਕ ਕੇ ਰੱਖਿਆ ਹੈ?
ਮੈਂ ਮਹਿਸੂਸ ਕਰਦਾ ਹਾਂ ਪੂਰੀ ਦ੍ਰਿੜਤਾ ਦੇ ਨਾਲ ਕਿ ਹਿੰਦੁਸਤਾਨ ਦੇ ਵਿੱਚ ਦੋ ਪ੍ਰਕਾਰ ਦੇ ਕਾਨੂੰਨ ਨੇ। ਇੱਕ ਹੈਗਾ ਬਹੁ ਗਿਣਤੀਆਂ ਵਾਸਤੇ, ਦੂਜਾ ਹੈਗਾ ਹੈ ਘੱਟ ਗਿਣਤੀਆਂ ਵਾਸਤੇ। ਜਿੱਥੇ ਕਿਧਰੇ ਵੇਖੀਏ ਬਹੁ ਗਿਣਤੀਆਂ ਨੂੰ ਗਲਤੀਆਂ ਕਰਨ ਦੇ ਬਾਵਜੂਦ ਵੀ, ਕਾਨੂੰਨ ਦੀ ਉਲੰਘਣਾ ਕਰਨ ਦੇ ਬਾਵਜੂਦ ਵੀ, ਈਵਨ ਕਤਲੋਗਾਰਤ ਕਰਨ ਦੇ ਬਾਅਦ ਵੀ, ਜਿੱਥੇ ਕਿ ਘੱਟ ਗਿਣਤੀਆਂ ਤੇ ਕਤਲੋਗਾਰਤ ਹੋਈ ਹੈ, ਚਾਹੇ ਉਹ 1984 ਦੀ ਗੱਲ ਕਰ ਲਈਏ, ਚਾਹੇ ਉਹ ਗੁਜਰਾਤ ਦੇ ਰਾਇਟਸ ਦੀ ਗੱਲ ਕਰ ਲਈਏ, ਚਾਹੇ ਉਹ ਅਸੀਮਾਨੰਦ ਵੱਲੋਂ ਜਿਹੜੇ 3 ਬੰਬ ਬਲਾਸਟ ਕੀਤੇ ਗਏ ਸੀਗੇ ਉਹਦੇ ਵਿੱਚ ਘੱਟ ਗਿਣਤੀਆਂ ਦੇ ਮਰਨ ਦੀ ਗੱਲ ਕਰ ਲਈਏ, ਜਿੱਥੇ ਕਿਧਰੇ ਵੀ ਬਹੁ ਗਿਣਤੀ ਨੇ ਘੱਟ ਗਿਣਤੀਆਂ ਦੇ ਉੱਤੇ ਜ਼ੁਲਮ ਕੀਤਾ ਹੈ, ਉੱਥੇ ਬਹੁ ਗਿਣਤੀਆਂ ਨੂੰ ਦੋਸ਼ੀ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਸਜ਼ਾਵਾਂ ਨਹੀਂ ਮਿਲਦੀਆਂ। ਦੂਸਰੀ ਗੱਲ, ਜਿੱਥੇ ਘੱਟ ਗਿਣਤੀਆਂ ਵੱਲੋਂ ਇੱਕ ਰਿਟੈਲੀਏਸ਼ਨ ਕੀਤੀ ਜਾਂਦੀ ਹੈ, ਅਸੀਂ ਤਾਂ ਮਹਿਸੂਸ ਕਰਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਡੀ ਝੋਲੀ ਦੇ ਵਿੱਚ ਇੱਕ ਸਿਧਾਂਤ ਪਾਇਆ, ਭੈ ਕਾਹੂ ਕੋ ਦੇਤ ਨਹਿ, ਨੈ ਭੈ ਮਾਨਤ ਆਨ। ਸਿੱਖ ਜਿਹੜਾ ਹੈ ਨਾ ਤਾਂ ਕਿਸੇ ਨੂੰ ਭੈ ਦਿੰਦਾ ਹੈ, ਨਾ ਹੀ ਕਿਸੇ ਦਾ ਭੈ ਕਬੂਲ ਕਰਦਾ ਹੈ, ਤੇ ਸਿੱਖ ਬਦਲਾ ਵੀ ਨਹੀਂ ਲੈਂਦਾ। ਸਿੱਖ ਕੇਵਲ ਤੇ ਕੇਵਲ ਆਪਣੇ ਹੱਕਾਂ ਦੀ ਗੱਲ ਕਰਦਾ ਹੈ, ਤੇ ਜੇ ਹੱਕਾਂ ਦੇ ਵਾਸਤੇ ਜੇ ਕੋਈ ਸਿੰਘ ਜੂਝਦਾ ਹੈ ਤਾਂ ਉਸ ਵਾਸਤੇ ਜਿਹੜੀਆਂ ਅਦਾਲਤਾਂ ਜਿਹੜੀਆਂ ਨੇ ਉਹਨਾਂ ਦੇ ਮਾਪਦੰਡ ਜਿਹੜੇ ਨੇ ਨਾ, ਉਹ ਅੱਜ ਦੇ ਸਮੇਂ ਦੇ ਮੁਤਾਬਕ ਵੀ ਦੇਖੀਏ ਤੇ ਅਦਾਲਤਾਂ ਦਾ ਵੀ ਭਗਵਾਂਕਰਨ ਹੋ ਚੁੱਕਿਆ ਹੈ।
ਔਰ ਉਹ ਭਗਵਾਕਰਨ ਦੇ ਤਹਿਤ ਸਿੱਖਾਂ ਵਾਸਤੇ ਜਿਹੜਾ ਇਨਸਾਫ ਜਿਹੜਾ ਹੈ, ਇੱਕ ਬੜੀ ਦੂਰ ਦੀ ਗੱਲ ਬਣ ਚੁੱਕੀ ਹੈ। ਅਸੀਂ ਪਿਛਲੇ ਕੁਝ ਸਮੇਂ ਤੋਂ ਬਰਗਾੜੀ ਮੋਰਚੇ ਦੀ ਸਮਾਪਤੀ ਦੇ ਬਾਅਦ ਜਿਹੜੀ ਨਿਰਾਸ਼ਤਾ ਨਿਕਲੀ ਸੀਗੀ, ਉਹਦੇ ਵਿੱਚੋਂ ਭਾਈ ਜਗਤਾਰ ਸਿੰਘ ਜੀ ਹਵਾਰਾ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਇੱਕ ਪ੍ਰੋਗਰਾਮ ਬਣਾਇਆ ਗਿਆ, ਜਿਹਦੇ ਤਹਿਤ ਅਸੀਂ ਜੇਲ੍ਹਾਂ ਦੇ ਬਾਹਰ ਜਿਹੜੇ ਧਰਨੇ ਦਿੱਤੇ ਨੇ, ਅੰਮ੍ਰਿਤਸਰ ਜੇਲ੍ਹ ਦੇ ਬਾਹਰ, ਨਾਭਾ ਜੇਲ੍ਹ ਦੇ ਬਾਹਰ, ਬੁੜੈਲ ਜੇਲ੍ਹ ਚੰਡੀਗੜ੍ਹ ਦੇ ਬਾਹਰ, ਤੇ ਅੱਜ ਅਸੀਂ 7 ਅਪ੍ਰੈਲ ਨੂੰ ਪਟਿਆਲਾ ਜੇਲ੍ਹ ਦੇ ਬਾਹਰ ਜਿਹੜਾ ਧਰਨਾ ਦੇ ਰਹੇ ਹਾਂ। ਅਸੀਂ ਮਹਿਸੂਸ ਕਰ ਰਹੇ ਹਾਂ ਕਿ ਬੰਦੀ ਸਿੰਘਾਂ ਦੀ ਰਿਹਾਈ ਅਤੇ ਬਰਗਾੜੀ ਦੀਆਂ ਬਾਕੀ ਮੰਗਾਂ ਨੂੰ ਲੈ ਕਰਕੇ ਅਸੀਂ ਇੱਕ ਮਿਸਾਲ ਨੂੰ ਜਗਾ ਕੇ ਰੱਖਿਆ ਹੋਇਆ ਹੈ। ਅਸੀਂ ਇੱਕ ਮੁੱਦੇ ਨੂੰ ਜਿਉਂਦਾ ਰੱਖਣਾ ਚਾਹੁੰਦੇ ਹਾਂ। ਅਸੀਂ ਮੁੱਦੇ ਨੂੰ ਮਰਨਾ ਨਹੀਂ ਚਾਹੁੰਦੇ। ਅਸੀਂ ਕਹਿੰਦੇ ਹਾਂ ਮੁੱਦਾ ਜਿਉਂਦਾ ਰਹੇ, ਤੇ ਇਸ ਮੁੱਦੇ ਦੇ ਪਿੱਛੇ ਅਸੀਂ ਚਾਹੁੰਦੇ ਹਾਂ ਕਿ ਕੌਮ ਦਾ ਇੱਕ ਕਾਫਲਾ ਤਿਆਰ ਹੋਵੇ, ਜਿਹਦੇ ਨਾਲ ਕਿ ਇਨਸਾਫ ਮੋਰਚਾ ਜਿਹੜਾ ਕਿ 1 ਜੂਨ 2018 ਨੂੰ ਬਰਗਾੜੀ ਤੋਂ ਸਟਾਰਟ ਹੋਇਆ ਸੀਗਾ, ਇਹ ਇਨਸਾਫ ਮੋਰਚਾ ਜਿਹੜਾ ਹੈ ਆਪਣੇ ਜੋਬਨ ਤੇ ਪਹੁੰਚੇ। ਇਸ ਦੇ ਚੱਲਦਿਆਂ ਹੋਇਆਂ ਹੀ ਅਸੀਂ ਹੁਣ ਬਹਿਬਲ ਕਲਾਂ ਵਿਖੇ 15 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦਾ ਪਾਠ ਰੱਖਾਂਗੇ। ਉਹਦੇ ਬਾਅਦ 17 ਤਰੀਕ ਨੂੰ ਉੱਥੇ ਭੋਗ ਪਏਗਾ ਤੇ ਪਿੰਡ ਜਵਾਹਰ ਸਿੰਘ ਵਾਲਾ ਤੋਂ ਉੱਥੋਂ ਅਸੀਂ ਇੱਕ ਮਾਰਚ ਦੇ ਰੂਪ ਦੇ ਵਿੱਚ ਬਹਿਬਲ ਕਲਾਂ 17 ਅਪ੍ਰੈਲ ਨੂੰ ਪਹੁੰਚਾਂਗੇ। ਅਸੀਂ ਆਪਣੀਆਂ ਇਹ ਮੰਗਾਂ ਨੂੰ ਕੌਮੀ ਹੱਠ ਦੇ ਨਾਲ, ਕੌਮੀ ਸਿਰੜ ਦੇ ਨਾਲ ਲੈ ਕੇ ਚੱਲਦਿਆਂ ਹੋਇਆਂ ਅਸੀਂ ਅੱਗੇ ਚੱਲਦੇ ਹੋਏ ਸਫਲਤਾ ਪ੍ਰਾਪਤ ਕਰਾਂਗੇ।
ਬੇਅਦਬੀਆਂ ਤੋਂ ਲੈ ਕੇ ਬੰਦੀ ਸਿੰਘਾਂ ਦੀ ਰਿਹਾਈ ਤੱਕ ਦਾ ਜਿਹੜੇ ਮਾਮਲੇ ਵੀ ਅਦਾਲਤਾਂ ਦੇ ਵਿੱਚ ਲਟਕੇ ਹੋਏ ਨੇ ਜਾਂ ਸਾਨੂੰ ਜਸਟਿਸ ਨਹੀਂ ਮਿਲ ਰਿਹਾ, ਉਹਨਾਂ ਦੇ ਪਿੱਛੇ ਦੀ ਸਭ ਤੋਂ ਵੱਡੀ ਤੁਹਾਨੂੰ ਵਜ੍ਹਾ ਕੀ ਲੱਗਦੀ ਹੈ? ਕੌਣ ਉਹ ਮਸੰਦ ਲੱਗਦੇ ਨੇ ਜਿਨ੍ਹਾਂ ਦੇ ਕਰਕੇ ਸਾਨੂੰ ਅੱਜ ਤੱਕ ਜਸਟਿਸ ਨਹੀਂ ਮਿਲਿਆ ਜਾਂ ਸਾਡੇ ਤਖਤਾਂ ਦੇ ਗਲਤ ਇਸਤੇਮਾਲ ਕੀਤੇ ਜਾ ਰਹੇ ਨੇ?
ਮੈਂ ਤਾਂ ਬਰਾਬਰ ਤੌਰ ਦੇ ਉੱਤੇ ਜਿਹੜੀ ਅਕਾਲੀ ਭਾਜਪਾ ਸਰਕਾਰ ਹੈ ਉਹਨੂੰ ਦੋਸ਼ੀ ਠਹਿਰਾਉਂਦਾ ਕਿ ਬਾਦਲਾਂ ਨੇ ਜੋ ਸਾਡਾ ਨੁਕਸਾਨ 2015 ਵਿੱਚ ਕੀਤਾ, ਉਹਦੇ ਬਾਅਦ 2016 ਦੇ ਵਿੱਚ ਜਿਹੜਾ ਪਰਚਾ ਗਲਤ ਦਰਜ ਕੀਤਾ ਤਿੰਨ ਸਿੰਘਾਂ ਦੇ ਉੱਤੇ, ਜਿਨ੍ਹਾਂ ਨੂੰ ਕਿ ਉਮਰ ਕੈਦ ਦੀ ਸਜ਼ਾ ਮਿਲੀ ਹੈ, ਇਹ ਸਭ ਕੁਝ ਬਾਦਲਾਂ ਦੀ ਸਰਕਾਰ ਦੇ ਸਮੇਂ ਦੌਰਾਨ ਹੋਇਆ ਹੈ। ਤੇ ਕਾਂਗਰਸ ਸਰਕਾਰ ਇਸ ਤੋਂ ਕੋਈ ਵੱਖਰੀ ਨਜ਼ਰ ਨਹੀਂ ਆਉਂਦੀ। ਕਾਂਗਰਸ ਦੀ ਕਾਰਗੁਜ਼ਾਰੀ ਜਿਹੜੀ ਹੈ, ਇਹ ਅਕਾਲੀਆਂ ਨਾਲੋਂ ਕੋਈ ਵੱਖਰੀ ਨਹੀਂ ਹੈ। ਇਹਨਾਂ ਨੇ ਵੀ ਕੋਈ ਘੱਟ ਨਹੀਂ ਕੀਤੀ। ਇਹਨਾਂ ਦੇ ਸਮੇਂ ਦੌਰਾਨ ਜਿਹੜੀ ਰਣਜੀਤ ਸਿੰਘ ਕਮਿਸ਼ਨ ਬੈਠਾ ਸੀਗਾ, ਜਸਟਿਸ ਰਣਜੀਤ ਸਿੰਘ ਕਮਿਸ਼ਨ, ਉਸ ਰਿਪੋਰਟ ਨੂੰ ਪ੍ਰਵਾਨ ਵੀ ਕਰ ਲਿਆ, ਲੇਕਿਨ ਉਹਦੇ ਬਾਵਜੂਦ ਵੀ ਕਿਉਂਕਿ ਇਹਨਾਂ ਦੀਆਂ ਤੰਦਾਂ ਜਿਹੜੀਆਂ ਨੇ, ਰਿਸ਼ਤੇਦਾਰੀਆਂ ਜਿਹੜੀਆਂ ਨੇ ਅਕਾਲੀਆਂ ਨਾਲ ਜੁੜੀਆਂ ਨੇ ਕਾਂਗਰਸੀਆਂ ਦੀ, ਉਸੇ ਚੱਲਦਿਆਂ ਹੋਇਆਂ ਇਹਨਾਂ ਨੇ ਉਹਨਾਂ ਦੇ ਖਿਲਾਫ, ਵੱਡੇ ਬਾਦਲ ਦੇ ਖਿਲਾਫ, ਛੋਟੇ ਬਾਦਲ ਦੇ ਖਿਲਾਫ ਅਤੇ ਜਿਹੜਾ ਸੁਮੇਧ ਸੈਣੀ ਹੈ ਉਹਦੇ ਖਿਲਾਫ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ। ਇੱਥੇ ਤੱਕ ਕਿ ਜਿਹੜੀ ਸਿੱਟ ਦੀ ਇਨਵੈਸਟੀਗੇਸ਼ਨ ਦੀ ਜੋ ਸਪੀਡ ਬਣੀ ਸੀਗੀ, ਉਹ ਸਪੀਡ ਵੀ ਹੁਣ ਸਲੋ ਡਾਊਨ ਹੋ ਗਈ ਹੈ, ਜਿਹਦੇ ਚਲਦਿਆਂ ਕਿ ਉਮਰਾ ਨੰਗਲ ਨੇ ਵੀ ਪੂਰਾ ਬੈਨੀਫਿਟ ਉਠਾਇਆ ਹੈ ਤੇ ਹਾਈ ਕੋਰਟ ਤੋਂ ਉਹਨੂੰ ਰਿਲੀਫ ਵੀ ਮਿਲ ਗਈ ਹੈ। ਅਸੀਂ ਹੁਣ ਇਹ ਫੈਸਲਾ ਕੀਤਾ ਹੈ ਕਿ ਬਹਿਬਲ ਕਲਾਂ ਵਿਖੇ ਅਸੀਂ ਆਪਣਾ ਜਿਹੜਾ ਹੈ ਮੋਰਚਾ ਉੱਥੇ ਕੇਂਦਰਿਤ ਕਰਾਂਗੇ।
ਪੰਜਾਬ ਨੂੰ ਇੱਕ ਤੀਜੇ ਬਦਲ ਦੀ ਲੋੜ ਹੈ। ਹਰ ਕੋਈ ਕਹਿੰਦਾ ਹੈ ਕਿ ਰਵਾਇਤੀ ਪਾਰਟੀਆਂ ਜਿਹੜੀਆਂ ਹੈ ਨੇ, ਉਸ ਤੋਂ ਛੁਟਕਾਰਾ ਮਿਲਣਾ ਚਾਹੀਦਾ ਹੈ ਪੰਜਾਬ ਨੂੰ। ਰਵਾਇਤੀ ਧਿਰਾਂ ਨੂੰ ਦਰਕਿਨਾਰ ਕਰਕੇ ਇੱਕ ਤੀਜਾ ਬਦਲ ਦੇਣਾ, ਜਿਸ ਦੀ ਸ਼ੁਰੂਆਤ ਹੋਈ ਵੀ ਸੀ, ਪਰ ਉਹਨਾਂ ਪਾਰਟੀਆਂ ਨੇ ਫਿਰ ਤੋਂ ਆਪਣੇ ਆਪਣੇ ਨੁਮਾਇੰਦੇ ਸੱਤਾ ਦੇ ਵਿੱਚ ਉਤਾਰ ਦਿੱਤੇ ਨੇ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਨੂੰ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਕੋਈ ਤੀਜਾ ਬਦਲ ਮਿਲਣ ਦੀ ਆਸਾਰ ਨਜ਼ਰ ਆਉਂਦੀ ਹੈ, ਉਮੀਦ ਨਜ਼ਰ ਆਉਂਦੀ ਹੈ?
ਜਿਹੜਾ ਲੋਕਾਂ ਨੇ ਤੀਜਾ ਬਦਲ ਦੇਣਾ ਸੀਗਾ, ਉਹ ਆਪਸ ਵਿੱਚ ਇਕੱਤਰ ਨਹੀਂ ਹੋ ਪਾਏ। ਇਹ ਸਾਡਾ ਦੁਖਾਂਤ ਹੈ। ਤੇ ਬਰਗਾੜੀ ਮੋਰਚੇ ਦੇ ਵਿੱਚੋਂ ਇਹ ਇੱਕ ਆਸ਼ਾ ਦੀ ਕਿਰਨ ਜਾਗੀ ਸੀਗੀ ਕਿ ਅਕਾਲੀਆਂ ਤੋਂ ਸਾਨੂੰ ਛੁਟਕਾਰਾ ਮਿਲ ਜਾਏਗਾ ਤੇ ਇੱਕ ਸਾਡਾ ਰਾਜਨੀਤਿਕ ਮੰਚ ਜਿਹੜਾ ਹੈ ਉਹ ਤਿਆਰ ਹੋਏਗਾ। ਲੇਕਿਨ ਉਹ ਸਾਡੀਆਂ ਸਾਰੀਆਂ ਆਸ਼ਾਵਾਂ ਜਿਹੜੀਆਂ ਸੀਗੀਆਂ, ਉਹ ਖੇਰੂ ਖੇਰੂ ਹੋ ਗਈਆਂ, ਕਿਉਂਕਿ ਅਚਨਚੇਤ ਜਿਹੜਾ ਬਰਗਾੜੀ ਮੋਰਚਾ ਚੁੱਕਿਆ ਗਿਆ, ਉਹਦੇ ਨਾਲ ਇਹ ਜਿਹੜਾ ਤੀਜੇ ਫਰੰਟ ਦੀ ਸੰਭਾਵਨਾ ਕ੍ਰੀਏਟ ਹੋਈ ਸੀਗੀ, ਉਹ ਤੀਜੇ ਫਰੰਟ ਦੀ ਸੰਭਾਵਨਾ ਮੈਂ ਮਹਿਸੂਸ ਕਰਦਾ ਹਾਂ ਕਿ ਜਿਹੜੇ ਬਾਦਲ ਵਿਰੋਧੀ ਨੇ ਅਤੇ ਜਿਹੜੇ ਕਾਂਗਰਸ ਵਿਰੋਧੀ ਨੇ, ਉਹ ਵੀ ਆਪਸ ਵਿੱਚ ਇਕੱਠੇ ਨਹੀਂ ਹੋ ਸਕੇ। ਤੇ ਆਉਣ ਵਾਲੇ ਸਮੇਂ ਵਿੱਚ ਮੈਨੂੰ ਲੱਗਦਾ ਹੈ ਕਿ ਜਿਹੜੇ ਇਹਨਾਂ ਦੋ ਰਵਾਇਤੀ ਪਾਰਟੀਆਂ ਦੇ ਜਿਹੜੇ ਵਿਰੋਧੀ ਨੇ, ਉਹਨਾਂ ਨੂੰ ਲੋਕ ਸਭਾ ਚੋਣਾਂ ਵਿੱਚ ਕੋਈ ਬਹੁਤ ਵੱਡੀ ਸਫਲਤਾ ਪ੍ਰਾਪਤ ਨਹੀਂ ਹੋਣ ਵਾਲੀ।
GurbaniAkhandBani ਨਾਲ ਗੱਲ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ। ਨਾਲ ਸਾਡੇ ਯੂਨਾਈਟਿਡ ਸਿੱਖ ਪਾਰਟੀ ਦੇ ਪ੍ਰਧਾਨ ਜਸਵਿੰਦਰ ਸਿੰਘ ਰਾਜਪੁਰਾ ਵੀ ਨੇ। ਹੁਣ ਤੋਂ ਵੀ ਜਾਣਦੇ ਹਾਂ ਕਿ ਆਖਿਰ ਇਹ ਜੋ ਧਰਨੇ ਲਗਾਤਾਰ ਬਾਦਸਤੂਰ ਜਾਰੀ ਨੇ ਬਰਗਾੜੀ ਇਨਸਾਫ ਮੋਰਚੇ ਤੋਂ ਬਾਅਦ ਜਥੇਦਾਰ ਹਵਾਰਾ ਦੇ ਦਿਸ਼ਾ ਨਿਰਦੇਸ਼ਾਂ ਤੇ, ਇਹਨਾਂ ਤੋਂ ਕੀ ਪ੍ਰਾਪਤੀਆਂ ਦੀ ਉਮੀਦ ਕਰ ਰਹੇ ਨੇ? ਕੀ ਪ੍ਰਾਪਤੀਆਂ ਦੀ ਉਮੀਦ ਤੁਸੀਂ ਕਰ ਰਹੇ ਹੋ ਇਹਨਾਂ ਧਰਨਿਆਂ ਤੋਂ?
ਦੇਖੋ ਜੀ, ਜਿਹੜੇ ਧਰਨੇ ਨੇ ਉਹਨਾਂ ਤੇ ਪ੍ਰਾਪਤੀਆਂ ਦੀ ਉਮੀਦ ਕਰਨਾ, ਕਿਉਂਕਿ ਧਰਨੇ ਜਿਹੜੇ ਪ੍ਰਾਪਤੀ ਦੀ ਉਮੀਦ ਨਾਲ ਲੱਗਦੇ ਹੁੰਦੇ ਨੇ। ਜਿਹੜੇ ਧਰਨੇ ਅਸੀਂ ਲਾਉਂਦੇ ਆ, ਉਹਨਾਂ ਦੇ ਰਿਜ਼ਲਟ ਇੱਕਦਮ ਨਹੀਂ ਆਉਂਦੇ ਹੁੰਦੇ ਕਦੇ ਵੀ। ਉਹਨਾਂ ਦੇ ਰਿਜ਼ਲਟ ਹੌਲੀ ਹੌਲੀ ਆਉਂਦੇ ਨੇ, ਦਿਨੋਂ ਦਿਨ ਆਉਂਦੇ ਨੇ। ਇਹਨਾਂ ਧਰਨਿਆਂ ਦੇ ਮੇਨ ਸਾਨੂੰ ਕੇਂਦਰਿਤ ਹੋਣਾ ਚਾਹੀਦਾ ਏਜੰਡੇ ਕੀ ਨੇ। ਏਜੰਡੇ ਇਹੋ ਜਿਹੇ ਨੇ ਜਿਹੜੇ ਪੰਥਕ ਨੇ, ਜਿਨ੍ਹਾਂ ਦੇ ਵਿੱਚ ਸਿੱਖ ਕੌਮ ਦੇ ਨੌਜਵਾਨਾਂ ਦੀ ਗੱਲ ਹੈ, ਜਿਹੜੇ 20-20, 25-25 ਸਾਲ ਤੋਂ ਜੇਲ੍ਹਾਂ ਦੇ ਵਿੱਚ ਹੈਗੇ ਨੇ ਤੇ ਜਿਨ੍ਹਾਂ ਦੀ ਨਾ ਤੇ ਕੋਈ ਪਰੋਲ ਹੁੰਦੀ ਹੈ। ਬਹੁਤੇ ਇਹੋ ਜਿਹੇ ਵੀ ਹੈਗੇ ਨੇ ਜਿਨ੍ਹਾਂ ਦੇ ਪਰੋਲ ਤੇ ਵੀ ਨਹੀਂ ਆਉਂਦੇ, ਤੇ ਜਿਹੜੇ ਤਰੀਕਾਂ ਨੇ ਉਹ ਪਈ ਜਾਂਦੀਆਂ ਨੇ। ਤੇ ਭਾਰਤ ਸਰਕਾਰ ਹੈ, ਉਹਦਾ ਰਵੱਈਆ ਸਿੱਖਾਂ ਦੇ ਪ੍ਰਤੀ ਹੋਰ ਹੈ ਤੇ ਜਿਹੜੇ ਗੈਰ ਸਿੱਖ ਨੇ, ਬਹੁ ਗਿਣਤੀ ਨੇ, ਉਹਨਾਂ ਪ੍ਰਤੀ ਹੋਰ ਹੈ। ਤੁਸੀਂ ਅਸੀਮਾਨੰਦ ਦੇਖੋ, ਜਿਹੜਾ ਇੱਕ ਹਿੰਦੂ ਅੱਤਵਾਦੀ ਹੈ, RSS ਦਾ ਬੰਦਾ ਪ੍ਰਚਾਰਕ ਸੀ, ਉਹਨੇ 78 ਲੋਕਾਂ ਦਾ ਸਮਝੌਤਾ ਐਕਸਪ੍ਰੈਸ ਰੇਲ 'ਚ ਬਲਾਸਟ ਕਰਕੇ ਮਾਰਿਆ।
ਉਹ ਤੋਂ ਇਲਾਵਾ 3 ਬੰਬ ਬਲਾਸਟ ਰਾਜਸਥਾਨ, ਮਹਾਰਾਸ਼ਟਰ, ਮਾਲੇਗਾਂਵ ਹੋਰ ਥਾਂ ਕੀਤੇ ਨੇ। ਤੇ ਉਹ ਬੰਦੇ ਨੂੰ ਤਾਂ ਭਾਰਤ ਸਰਕਾਰ ਹੈ ਉਹ 3-4 ਸਾਲਾਂ ਦੇ ਵਿੱਚ ਬਾਇੱਜ਼ਤ ਬਰੀ ਕਰਕੇ ਰਿਹਾ ਕਰ ਰਹੀ ਹੈ। ਤੇ ਸਾਡੇ ਜਿਹੜੇ ਸਿੱਖ ਨੇ, ਬੰਦੀ ਸਿੰਘ ਨੇ, ਜੇਲ੍ਹਾਂ ਦੇ ਵਿੱਚ ਬੰਦ ਨੇ, ਬਹੁਤੇ ਇਹੋ ਜਿਹੇ ਨੇ ਜਿਨ੍ਹਾਂ ਤੇ ਇੱਕ ਵੀ ਮਰਡਰ ਕੇਸ ਨਹੀਂ ਹੈਗਾ, ਫੇਰ ਵੀ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ। ਉਹਦਾ ਕਾਰਨ ਹੈ ਵੀ ਜਿਹੜਾ ਸਿੱਖਾਂ ਦੀ ਘੱਟ ਗਿਣਤੀ ਹੋਣਾ, ਘੱਟ ਗਿਣਤੀ ਕੌਮਾਂ ਦੇ ਨਾਲ ਇਸ ਮੁਲਕ ਦੇ ਅੰਦਰ ਜਿਹੜਾ ਜ਼ੁਲਮ ਹੈ ਉਹ ਵਧੀ ਜਾ ਰਿਹਾ। 2014 ਤੋਂ ਬਾਅਦ ਜਦੋਂ ਮੋਦੀ ਸਰਕਾਰ ਆਈ ਹੈ, ਇਹ ਚੀਜ਼ਾਂ ਦੀ ਰਫ਼ਤਾਰ ਹੋਰ ਤੇਜ਼ੀ ਨਾਲ ਵਧੀ ਹੈ।
ਜੀ, ਰਫਤਾਰ ਹੋਰ ਤੇਜ਼ੀ ਨਾਲ ਵਧੀ ਹੈ, ਪਰ ਅਗਰ ਗੱਲ ਕੀਤੀ ਜਾਵੇ ਬਰਗਾੜੀ ਇਨਸਾਫ ਮੋਰਚੇ ਦੀ ਤਾਂ ਉਸ ਤੋਂ ਬਹੁਤ ਪ੍ਰਾਪਤੀਆਂ ਹੋਣੀਆਂ ਸੀ, ਜਿਹੜਾ ਕਿ ਕਹੀਆਂ ਵੀ ਜਾਂਦੀਆਂ ਸੀ ਕਿ ਬਹੁਤ ਪ੍ਰਾਪਤੀਆਂ ਅਸੀਂ ਕੀਤੀਆਂ ਨੇ, ਮੰਡ ਸਾਹਿਬ ਵੀ ਦੱਸਦੇ ਨੇ, ਪਰ ਪ੍ਰਾਪਤੀਆਂ ਕੀ ਸਾਹਮਣੇ ਆਈਆਂ ਸਿੱਖ ਸੰਗਤ ਨੂੰ ਜਿੰਨੀ ਢਾਹ ਲੱਗੀ ਉਸ ਤੋਂ ਬਾਅਦ? ਤੇ ਹੁਣ ਇਹ ਇੱਕ ਨਵਾਂ ਸਿਲਸਿਲਾ ਸ਼ੁਰੂ ਹੋਇਆ ਹੈ ਜੇਲ੍ਹਾਂ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਨ ਦਾ, ਤੇ ਤੁਹਾਨੂੰ ਕੀ ਲੱਗਦਾ ਕਿ ਇਸ ਤੋਂ ਬਾਅਦ ਅਗਲਾ ਨੈਕਸਟ ਸਟੈਪ ਕੀ ਹੋਏਗਾ? ਕਿਉਂਕਿ ਸਰਕਾਰਾਂ ਉਹੀ ਨੇ, ਨੀਤੀਆਂ ਉਹਨਾਂ ਦੀਆਂ ਉਹੀ ਨੇ, ਸਿੱਖਾਂ ਦਾ ਕੰਮ ਹੈ ਜੂਝਣਾ, ਤੇ ਕਈ ਬੁੱਧੀਜੀਵੀ ਇਹੀ ਕਹਿੰਦੇ ਨੇ ਕਿ ਅਸੀਂ ਸਿਰਫ ਧਰਨੇ ਲਾਉਣ ਨੂੰ ਰਹਿ ਗਏ ਹਾਂ ਜਾਂ ਮੋਰਚੇ ਲਾਉਣ ਨੂੰ ਰਹਿ ਗਏ ਹਾਂ।
ਦੇਖੋ ਜੀ, ਜਿਹੜਾ ਅਗਲਾ ਪ੍ਰੋਗਰਾਮ ਹੈ ਉਹ ਸਿੱਖ ਸੰਗਤ ਦੇ ਨਾਲ ਵਿਚਾਰਾਂ ਦੇ ਨਾਲ ਉਹ ਉਲੀਕਿਆ ਜਾਵੇਗਾ। ਜਿਵੇਂ ਵੀ 21 ਮੈਂਬਰੀ ਦੀ ਮੀਟਿੰਗ ਹੁੰਦੀ ਹੈ ਦੁਬਾਰਾ, ਉਦੋਂ ਇਹ ਸਾਰੀ ਚੀਜ਼ਾਂ ਵਿਚਾਰੀਆਂ ਜਾਣਗੀਆਂ ਵੀ ਬੰਦੀ ਸਿੰਘਾਂ ਦੀ ਰਿਹਾਈ ਲਈ ਹੋਰ ਕਿਹੜੇ-ਕਿਹੜੇ ਕਦਮ ਉਹ ਪੁੱਟਣੇ ਚਾਹੀਦੇ ਨੇ ਜਾਂ ਪੁੱਟੇ ਜਾਣ।
ਜੀ, ਤੇ ਜੇਕਰ ਪੰਜਾਬ ਦੀ ਗੱਲ ਕਰੋ, ਪੰਜਾਬ ਦੀ ਸਿਆਸਤ ਦੀ ਗੱਲ ਕਰੋ, ਇਸ ਵੇਲੇ ਪੰਜਾਬ ਦੇ ਵਿੱਚ ਜੋ ਕੁਝ ਚੱਲ ਰਿਹਾ ਹੈ, ਜਿੱਦਾਂ ਇਤਿਹਾਸਿਕ ਇਮਾਰਤਾਂ ਢੇਰ ਢੇਰੀ ਕੀਤੀਆਂ ਜਾ ਰਹੀਆਂ ਨੇ, ਜੋ ਤਰਨਤਾਰਨ ਸਾਹਿਬ ਵਿਖੇ ਹੋਇਆ ਦਰਸ਼ਨ ਡਿਉਢੀ ਢੇਰੀ ਕਰ ਦਿੱਤੀ ਗਈ, ਉਸ ਤੋਂ ਇਲਾਵਾ ਹੋਰ ਵੀ ਇਤਿਹਾਸਿਕ ਗੁਰੂ ਘਰ ਬਹੁਤ ਸਾਰੇ ਹੈ ਨੇ, ਚਾਹੇ ਹਰ ਕੀ ਪੌੜੀ ਦੀ ਅਗਰ ਗੱਲ ਕਰੀਏ ਜਾਂ ਡਾਂਗਮਾਰ ਸਾਹਿਬ ਗੁਰਦੁਆਰੇ ਦੀ ਗੱਲ ਕਰੀਏ, ਜੋ ਸਿੱਖਾਂ ਦੇ ਹੱਥਾਂ ਦੇ ਵਿੱਚੋਂ ਆ ਕੇ ਖੁੱਸ ਰਹੇ ਨੇ, ਕੀ ਕਹੋਗੇ ਕਿ ਉਹਨਾਂ ਦੇ ਪਿੱਛੇ ਦੀਆਂ ਸਾਜ਼ਿਸ਼ਾਂ ਕੀ ਨੇ, ਉਹਨਾਂ ਦੇ ਪਿੱਛੇ ਦੀਆਂ ਤਾਕਤਾਂ ਕੀ ਨੇ?
ਦੇਖੋ ਜੀ, ਇਹਨਾਂ ਦੇ ਪਿੱਛੇ ਜਿਹੜੀ ਸਾਜ਼ਿਸ਼ਾਂ ਨੇ ਉਹ ਬੜੀ ਪੁਰਾਣੀਆਂ ਨੇ। ਤੁਸੀਂ 84 ਤੋਂ ਦੇਖ ਲਓ, ਜਦੋਂ ਸਾਡੇ ਨਾਲ ਘੱਲੂਘਾਰਾ ਵਾਪਰਿਆ, ਉਹ ਤੋਂ ਬਾਅਦ ਕਿਵੇਂ ਮਤਲਬ ਅਕਾਲੀ ਸਰਕਾਰ ਦੇ ਜਿਹੜੇ SGPC ਪ੍ਰਧਾਨ ਬਣਦੇ ਰਹੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਕਾਰ ਸੇਵਾ ਵਾਲੇ ਬਾਬੇ ਨੇ, ਉਹਨਾਂ ਦੀ ਰਫ਼ਤਾਰ ਉਦੋਂ ਵਧੀ ਹੈ ਗੁਰਦੁਆਰੇ ਢਾਉਣ ਦੀ, ਉਹਨਾਂ ਨੂੰ ਦੁਬਾਰਾ ਬਣਾਉਣ ਦੀ, ਸੰਗਮਰਮਰ ਲਾਉਣ ਦੀ, ਜਾਂ ਮਤਲਬ ਜਿਹੜੀ ਪੁਰਾਣੀ ਦਿੱਖ ਹੈ ਉਹਨੂੰ ਬਦਲਣ ਦੀ। ਇਹ ਉਦੋਂ ਤੋਂ ਲੈ ਕੇ ਹੁਣ ਤੱਕ ਰੈਗੂਲਰ ਉਸੇ ਰਫ਼ਤਾਰ ਨਾਲ ਚੱਲਦਾ ਆ ਰਿਹਾ। ਜਿਹੜੀ ਹੁਣ ਇਹ ਤਰਨਤਾਰਨ ਸਾਹਿਬ ਡਿਉਢੀ ਢਾਈ ਹੈ, ਇਹਦੇ ਨਾਲ ਇੱਕ ਵੱਡੀ ਮਤਲਬ ਕੌਮ ਦੇ ਵਿੱਚ ਅਵੇਅਰਨੈਸ ਆਈ ਹੈ ਵੀ ਪਤਾ ਲੱਗਿਆ ਕਿ ਸਾਡੇ ਨਾਲ ਆਹ ਕੁਛ ਵੀ ਹੋ ਰਿਹਾ। ਸਾਡੀ ਜਿਹੜੀ ਇਤਿਹਾਸਕ ਗੁਰੂ ਸਾਹਿਬਾਨ ਦੀ ਚਰਨ ਛੋਹ ਇਮਾਰਤਾਂ ਨੇ, ਇਤਿਹਾਸਕ ਨੇ, ਜਿੱਥੇ ਸਾਡੇ ਸ਼ਹੀਦਾਂ ਦਾ ਖੂਨ ਡੁੱਲਿਆ ਹੋਇਆ, ਉਹ ਇਮਾਰਤਾਂ ਨੂੰ ਢਾਇਆ ਜਾ ਰਿਹਾ। ਪਰ ਢਾਈ ਤਾਂ ਮਤਲਬ ਪਹਿਲਾਂ ਵੀ ਜਾ ਰਹੀਆਂ ਸੀਗੀਆਂ, ਇੱਕ ਸੋਸ਼ਲ ਮੀਡੀਆ ਦੇ ਹੋਣ ਨਾਲ ਬੜਾ ਲੋਕਾਂ ਦੇ ਵਿੱਚ ਇਹ ਮੈਸੇਜ ਗਿਆ।
ਜੀ, ਬਹੁਤ ਮੈਸੇਜ ਗਿਆ ਹੈ ਲੋਕਾਂ ਦੇ ਵਿੱਚ। ਪਰ ਹੁਣ ਤੁਸੀਂ ਪੰਜਾਬ, ਪੰਜਾਬੀਆਂ ਤੇ ਪੰਜਾਬੀਅਤ ਦਾ ਕੀ ਰੁਖ ਦੇਖਦੇ ਹੋ, ਜੋ ਸਿਆਸਤ ਚੱਲ ਰਹੀ ਹੈ, ਜੋ ਇਸ ਵੇਲੇ ਸੱਤਾ ਦੇ ਵਿੱਚ ਫੇਰ ਬਦਲ ਚੱਲ ਰਿਹਾ, ਕੀ ਪੰਜਾਬ ਨੂੰ ਤੀਜਾ ਬਦਲ ਮਿਲਦਾ ਹੋਇਆ ਨਜ਼ਰ ਆ ਰਿਹਾ ਤੁਹਾਨੂੰ?
ਦੇਖੋ ਜੀ, ਜਿਹੜਾ ਵੀ ਤੀਜਾ ਬਦਲ ਹੈ ਮੈਨੂੰ ਤਾਂ ਕੋਈ ਦਿਖਦਾ ਨਹੀਂ ਹੈਗਾ। ਜਾਂ ਤਾਂ ਹੁਣ ਕਾਂਗਰਸ ਹੈਗੀ ਹੈ ਤੇ ਦੂਜੇ ਪਾਸੇ ਅਕਾਲੀ ਦਲ ਆਮ ਪਾਰਟੀ ਹੈਗੀ ਹੈ ਜਾਂ PDP ਵੀ ਹੈਗੀ ਹੈ।
ਤੇ ਜਿਹੜੇ ਹੁਣ ਜਿਹੜੇ ਹਾਲਾਤ ਬਣੇ ਹੋਏ ਨੇ, ਮੈਨੂੰ ਤਾਂ ਇਹ ਲੱਗਦਾ ਵੀ ਜਿਹੜੀ ਕਾਂਗਰਸ ਹੈ ਉਹ ਦੁਬਾਰਾ ਉਹ ਸੱਤਾ ਦੇ ਵਿੱਚ ਆਵੇਗੀ।
ਤੇ ਤੁਸੀਂ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਬਹੁਤ ਕਲੋਜ਼ ਤੋਂ ਜਾਣਦੇ ਹੋ, ਨਾਲ ਰਹੇ ਵੀ ਹੋ, ਤੇ ਤੁਸੀਂ ਉਹਨਾਂ ਦੀ ਸ਼ਖਸੀਅਤ ਬਾਰੇ ਕੀ ਕਹੋਗੇ? ਤੇ ਜਿਸ ਤਰੀਕੇ ਦੇ ਨਾਲ ਬਰਗਾੜੀ ਇਨਸਾਫ ਮੋਰਚਾ ਦੀ ਸ਼ੁਰੂਆਤ ਹੋਈ ਸੀ ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਚੱਕਿਆ ਗਿਆ, ਉਹਨਾਂ ਦੀਆਂ ਕੀ ਭਾਵਨਾਵਾਂ ਨੇ ਉਸ ਸਾਰੇ ਮਸਲੇ ਨੂੰ ਲੈ ਕੇ?
ਪਹਿਲੀ ਗੱਲ ਤਾਂ ਭਾਈ ਸਾਹਿਬ ਐਂ ਦੇਖੋ, ਨਾ ਤਾਂ ਮੈਂ ਬਰਗਾੜੀ ਮੈਂ ਗਿਆ ਹੀ ਨਹੀਂ ਹੈਗਾ, ਕਿਉਂਕਿ ਮੇਰੀ ਤਾਂ ਸਿਹਤ ਪਹਿਲਾਂ ਹੀ ਡਾਊਨ ਹੈ।
ਜੀ।
ਤੇ ਪਰ ਜਿਵੇਂ ਕੁਛ ਜਿਵੇਂ ਮੇਰੇ ਸਾਥੀ ਸੱਜਣ ਨੇ, ਇਹਨਾਂ ਤੋਂ ਪਤਾ ਲੱਗਿਆ ਵੀ ਜਿਹੜਾ ਚੱਕਿਆ ਗਿਆ ਮੋਰਚਾ ਗਲਤ ਚੱਕਿਆ ਗਿਆ, ਉਹ 'ਚ ਭਾਈ ਜਗਤਾਰ ਸਿੰਘ ਹਵਾਰਾ ਨੂੰ ਭਰੋਸੇ 'ਚ ਨਹੀਂ ਲਿਆ ਇਹਨਾਂ ਨੇ, ਨਾ ਹੀ ਕੋਈ ਉਹਨਾਂ ਨਾਲ ਗੱਲਬਾਤ ਕੀਤੀ ਕਿਸੇ ਤਰ੍ਹਾਂ ਦੀ। ਜਿਹੜੇ ਸਿੰਘ ਅੰਦਰ ਜੇਲ੍ਹਾਂ 'ਚ ਬੈਠੇ ਨੇਗੇ, ਨਾ ਹੀ ਕਿਸੇ ਨੇ ਉਹਨਾਂ ਦੇ ਜਿਵੇਂ ਉਹ 'ਚ ਰੱਖਿਆ ਸੀਗਾ ਵੀ ਇਹਨਾਂ ਨੂੰ ਰਿਹਾ ਕਰੋ, ਨਾ ਹੀ ਕੋਈ ਉਹ ਗੱਲ ਹੋਈ ਹੈ। ਸੋ ਉਹ ਗੱਲ ਕਿਸੇ ਪਾਸੇ ਲੱਗੀ ਨਹੀਂ। ਸੋ ਜਿਸ ਕਰਕੇ ਹੁਣ ਭਾਈ ਜਗਤਾਰ ਸਿੰਘ ਹਵਾਰਾ ਨੇ ਦੁਬਾਰਾ ਇਹ ਪ੍ਰੋਗਰਾਮ ਦਿੱਤਾ ਸਾਨੂੰ 5 ਮੈਂਬਰੀ ਕਮੇਟੀ ਬਣਾ ਕੇ, ਉਸ ਦੇ ਨਾਲ ਅਸੀਂ ਵਾਰ-ਵਾਰ ਇਹੀ ਧਰਨੇ ਜਿਹੜੇ ਲਾ ਰਹੇ ਹਾਂ। ਸੋ ਕੌਮ ਨੂੰ ਦੁਬਾਰੇ ਇਕੱਠੀ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਦੁਬਾਰੇ ਇਸ ਸੰਘਰਸ਼ ਨੂੰ ਅੱਗੇ ਤੋਰਿਆ ਜਾਵੇ।
ਤਾਂ ਜੋ ਕੌਮ ਨੂੰ ਮੁੜ ਭਰੋਸੇ 'ਚ ਲਿੱਤਾ ਜਾ ਸਕੇ, ਕਿਉਂਕਿ ਬਰਗਾੜੀ ਇਨਸਾਫ ਮੋਰਚੇ ਤੋਂ ਬਾਅਦ ਜੋ ਕੁਝ ਵਾਪਰਿਆ ਉਸ ਤੋਂ ਬਾਅਦ ਕੌਮ ਦੇ ਵਿੱਚ ਆਪਣੇ ਆਗੂ ਤੇ ਭਰੋਸਾ ਕਰਨਾ ਔਖਾ ਜਿਹਾ ਹੋ ਗਿਆ ਸੀ, ਕਿਉਂਕਿ ਕੌਮ ਨੂੰ ਇੱਕ ਢਾਹ ਅਜਿਹੀ ਲੱਗੀ ਸੀ। ਲੱਖਾਂ ਦਾ ਹਜੂਮ ਜਿਹੜਾ ਪਹੁੰਚਦਾ ਸੀ, ਉਹਨਾਂ ਨੇ ਜਿਹੜਾ ਆਗੂਆਂ ਤੇ ਭਰੋਸਾ ਕੀਤਾ ਉਹ ਆਗੂ ਉਸ ਮੁਕਾਮ ਤੇ ਖਰੇ ਨਹੀਂ ਉਤਰੇ। ਅੰਤ ਦੇ ਵਿੱਚ ਕੀ ਕਹਿਣਾ ਚਾਹੋਗੇ ਦੇਸ਼ ਵਿਦੇਸ਼ ਦੀ ਸੰਗਤ ਨੂੰ, ਜੋ ਵੀ ਹੁਣ ਇਹ ਧਰਨੇ ਲਗਾਏ ਜਾ ਰਹੇ ਨੇ ਜੇਲ੍ਹਾਂ ਦੇ ਬਾਹਰ, ਉਸ ਦੇ ਬਾਰੇ, ਬੰਦੀ ਸਿੰਘਾਂ ਦੀ ਰਿਹਾਈ ਬਾਰੇ, ਪੰਜਾਬ ਦੇ ਬਣਦੇ ਹੱਕਾਂ ਬਾਰੇ, ਹੋਈਆਂ ਬੇਅਦਬੀਆਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਇਹੀ ਬੇਨਤੀ ਕਰਨਾ ਚਾਹਾਂਗਾ ਵੀ ਜਥੇਦਾਰ ਅਕਾਲ ਤਖਤ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਦੀ ਰਹਿਨੁਮਾਈ ਹੇਠ 21 ਮੈਂਬਰੀ ਕਮੇਟੀ ਬਣੀ ਹੈ। ਇਹਨਾਂ ਵੱਲੋਂ ਜਿਹੜੇ ਵੀ ਪ੍ਰੋਗਰਾਮ ਉਲੀਕੇ ਜਾ ਰਹੇ, ਸਿੱਖ ਸੰਗਤ ਨੂੰ ਵੱਧ ਤੋਂ ਵੱਧ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਹੈ, ਕਿਉਂਕਿ ਜਿਹੜੇ ਏਜੰਡੇ ਨੇ ਉਹ ਸਾਰੇ ਪੰਥਕ ਨੇ। ਜਿੰਨੀ ਵੀ ਜੇਲ੍ਹਾਂ ਦੇ ਬਾਹਰ ਧਰਨੇ ਲੱਗ ਰਹੇ ਨੇ, ਉਹ ਬੰਦੀ ਸਿੰਘਾਂ ਦੀ ਰਿਹਾਈ ਲਈ ਲੱਗ ਰਹੇ ਨੇ, ਤਾਂ ਕਿ ਸਾਡੀ ਜਿਹੜੀ ਸਿੱਖ ਨੌਜਵਾਨੀ ਜੇਲ੍ਹਾਂ ਦੇ ਵਿੱਚ ਉਹ ਮਤਲਬ ਸੜ ਰਹੀ ਸ਼ਬਦ ਵੀ ਮੈਂ ਵਰਤ ਲਵਾਂਗਾ, ਕਿਉਂਕਿ ਉਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ। ਸਰਕਾਰਾਂ ਵੱਲੋਂ ਮਤਲਬ ਅਨੇਕਾਂ ਤਰ੍ਹਾਂ ਦੇ ਤਸ਼ੱਦਦ ਢਾਏ ਜਾ ਰਹੇ ਨੇ, ਤੇ ਉਹਨਾਂ ਦੀ ਰਿਹਾਈ ਲਈ ਜਿਹੜੀ ਮੰਗ ਹੈ ਤੇ ਜੇ ਕੋਈ ਕਰਦੀ ਹੈ ਕੋਈ ਵੀ ਕਮੇਟੀ, ਤੇ ਸਾਨੂੰ ਉਹਦਾ ਵੱਧ ਚੜ੍ਹ ਕੇ ਸਿੱਖ ਸੰਗਤ ਨੂੰ ਸਹਿਯੋਗ ਦੇਣਾ ਚਾਹੀਦਾ।
ਜੀ, ਸਮਾਂ ਇਜਾਜ਼ਤ ਨਹੀਂ ਦਿੰਦਾ, ਗੱਲਾਂ ਤਾਂ ਬਹੁਤ ਨੇ ਕਰਨ ਵਾਲੀਆਂ, ਪਰ ਅੰਤ ਦੇ ਵਿੱਚ ਹੋਰ ਵੀ ਬਹੁਤ ਸਾਰੇ ਵੀਰ ਖੜ੍ਹੇ ਨੇ ਜਿਹੜੇ ਇਸ ਮੋਰਚੇ ਦਾ ਸਾਥ ਦੇਣ ਵਾਸਤੇ ਆਏ ਨੇ, ਇਸ ਧਰਨੇ ਦਾ ਸਾਥ ਦੇਣ ਵਾਸਤੇ ਆਏ ਨੇ। ਮੈਂ ਇੱਕ ਇੱਕ ਨਾਮ ਲਵਾਂਗਾ, ਤੁਹਾਡੇ ਜ਼ਿਹਨ ਦੇ ਵਿੱਚ ਜੋ ਵੀ ਚੀਜ਼ ਆਉਂਦੀ ਹੈ ਉਸ ਨਾਮ ਤੋਂ ਬਾਅਦ ਉਸ ਸ਼ਖਸੀਅਤ ਬਾਰੇ ਜ਼ਰੂਰ ਬਿਆਨ ਕਰਨਾ। ਤਾਂ ਭਾਈ ਜਗਤਾਰ ਸਿੰਘ ਹਵਾਰਾ।
ਭਾਈ ਜਗਤਾਰ ਸਿੰਘ ਹਵਾਰਾ ਦੀ ਤਾਂ ਸ਼ਖਸੀਅਤ ਬਹੁਤ ਵੱਡੀ ਸ਼ਖਸੀਅਤ ਹੈ ਭਾਈ ਸਾਹਿਬ, ਉਹਨਾਂ ਬਾਰੇ ਕੋਈ ਕਿੰਤੂ ਕਰ ਹੀ ਨਹੀਂ ਸਕਦਾ। ਦੇਖੋ, ਆਪਾਂ ਨੂੰ ਆਮ ਗੱਲ ਮੈਂ ਤੁਹਾਨੂੰ ਸਪਸ਼ਟ ਕਹਿਣਾ ਚਾਹੁੰਦਾ ਵੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤੋਂ ਬਾਅਦ ਜੇ ਸਿੱਖ ਕੌਮ ਨੂੰ ਕੋਈ ਆਗੂ ਮਿਲਿਆ ਹੈ ਤਾਂ ਉਹ ਭਾਈ ਜਗਤਾਰ ਸਿੰਘ ਹਵਾਰਾ ਹੀ ਨੇ, ਜਿਹੜੇ ਕਿ ਨਾ ਹੀ ਕਦੇ ਕਿਸੇ ਦੇ ਦਬਾਅ ਥੱਲੇ ਆਉਣਗੇ ਤੇ ਨਾ ਹੀ ਕਦੇ ਵਿਕਣਗੇ। ਸਾਨੂੰ ਉਹਨਾਂ 'ਤੇ ਪੂਰਾ ਭਰੋਸਾ ਕਿ ਉਹ ਸਾਡੀ ਉਸ 'ਤੇ ਪੂਰਾ ਖਰਾ ਉਤਰਨਗੇ, ਪੂਰੀ ਸਿੱਖ ਕੌਮ ਉਹਨਾਂ ਦੇ ਨਾਲ ਖੜ੍ਹੀ ਹੈ।
bibi paramjit kaur khalra.
ਜੀ ਜੀ, ਦੇਖੋ ਜੀ, ਉਹ ਸ਼ਖਸੀਅਤ ਨੇ ਜਿਨ੍ਹਾਂ ਦੇ ਮਤਲਬ ਉਹਨਾਂ ਦੀ ਧਰਮ ਪਤਨੀ ਨੇ ਭਾਈ ਖਾਲੜਾ ਜੀ ਦੇ, ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦੀ ਲਾਸ਼ਾਂ ਗਿਣਨ ਵੱਲੇ ਉਹਨਾਂ ਦੀ ਸ਼ਹਾਦਤ ਹੋਈ ਹੈ। ਸਿਰਫ ਲਾਸ਼ਾਂ ਗਿਣੀਆਂ ਸਨ ਉਹਨਾਂ ਨੇ, ਲੋਕਾਂ ਦੇ ਸਾਹਮਣੇ ਰੱਖੀਆਂ ਨੇ ਕਿ ਸਾਡੇ ਇੰਨੇ ਜ਼ਿਲ੍ਹੇ 'ਚ ਇੰਨੇ ਸਿੱਖ ਸ਼ਹੀਦ ਹੋਏ ਨੇ, ਕਿੱਥੇ ਕਿੱਥੇ ਮਾਰੇ ਨੇ, ਸ਼ਮਸ਼ਾਨ ਘਾਟ 'ਚ ਗਏ ਨੇ, ਉਹ ਉੱਤੇ ਜਾ ਕੇ ਉਹਨਾਂ ਦੀ ਗਿਣਤੀ ਕੀਤੀ ਹੈ। ਤੇ ਉਹ ਬੀਬੀ ਜੀ ਵੀ ਉਦੋਂ ਤੋਂ ਲੈ ਕੇ ਹੁਣ ਤੱਕ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ ਰਹੇ ਨੇ, ਬੰਦੀ ਸਿੰਘਾਂ ਦੀ ਵੀ ਗੱਲ ਕਰਦੇ ਨੇ। ਤੇ ਜੇ ਉਹ ਅੱਜ ਮਤਲਬ ਇਲੈਕਸ਼ਨ 'ਚ ਖੜੇ ਹੋਏ ਨੇ ਖਡੂਰ ਸਾਹਿਬ ਹਲਕੇ ਤੋਂ, ਮੈਂ ਪੂਰੀ ਸਿੱਖ ਕੌਮ ਨੂੰ ਅਪੀਲ ਕਰਦਾ ਉਹਨਾਂ ਦੀ ਵੱਧ ਚੜ੍ਹ ਕੇ ਸਾਨੂੰ ਮਦਦ ਕਰਨੀ ਚਾਹੀਦੀ ਹੈ।
ਜੀ। ਪ੍ਰਕਾਸ਼ ਸਿੰਘ ਬਾਦਲ।
ਪ੍ਰਕਾਸ਼ ਸਿੰਘ ਬਾਦਲ ਕੌਮ ਦਾ ਨੁਕਸਾਨ ਕਰਨ ਦਾ ਮੁੱਖ ਦੋਸ਼ੀ ਹੈ, ਉਹ ਕੌਮ ਦਾ ਗਦਾਰ ਹੈ ਤੇ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ ਤੇ ਇਹਨਾਂ ਗਦਾਰਾਂ ਤੋਂ ਖਹਿੜਾ ਛੱਡਣਾ ਚਾਹੀਦਾ।
ਚਲੋ, last but not the least, Bibi Jagir Kaur.
ਦੇਖੋ ਜੀ, ਬੀਬੀ ਜਗੀਰ ਕੌਰ ਉਹ ਬੀਬੀ ਹੈ ਜਿਹਦੇ ਉੱਤੇ ਆਪਣੀ ਬੇਟੀ ਨੂੰ ਮਾਰਨ ਦਾ ਕੇਸ ਦਰਜ ਹੋਇਆ ਸੀ ਤੇ ਉਹਦੇ 'ਚ ਉਹਨੂੰ ਸਜ਼ਾ ਵੀ ਹੋਈ ਸੀ। ਉਹ ਵੱਖਰੀ ਗੱਲ ਹੈ ਕਿ ਉਹਨੂੰ ਉੱਤੇ ਵਾਲੀ ਕੋਰਟ ਨੇ ਸਿਆਸੀ ਦਬਾਅ ਹੇਠ ਬਰੀ ਕਰ ਦਿੱਤਾ, ਪਰ ਪੰਥ ਦੇ ਵਿੱਚ ਉਸ ਬੀਬੀ ਨੂੰ ਸਮੁੱਚਾ ਪੰਥ ਸਤਿਕਾਰ ਦੀ ਨਿਗਾਹ ਦੇ ਨਾਲ ਨਹੀਂ ਦੇਖਦਾ, ਕਿਉਂਕਿ ਜਦੋਂ ਵੀ ਉਹ ਭਾਵੇਂ ਉਹ ਐਸਜੀਪੀਸੀ ਪ੍ਰਧਾਨ ਸੀਗੇ ਜਾਂ ਹੁਣ ਵੀ ਅਕਾਲੀ ਦਲ ਤੋਂ ਹੈਗੇ ਨੇ, ਐਸਜੀਪੀਸੀ ਮੈਂਬਰ ਵੀ ਨੇ, ਤਾਂ ਉਹਨਾਂ ਨੇ ਹਮੇਸ਼ਾ ਹੀ ਜਿਹੜੀ ਪੰਥ ਵਿਰੋਧੀ ਗਤੀਵਿਧੀਆਂ ਨੇ ਉਹਨਾਂ 'ਚ ਸ਼ਮੂਲੀਅਤ ਕੀਤੀ ਸੀਗੀ। ਭਾਵੇਂ ਉਹ ਨਾਨਕ ਸ਼ਾਹ ਫਕੀਰ ਦੀ ਗੱਲ ਹੋਵੇ, ਕਿਉਂਕਿ ਤੁਹਾਨੂੰ ਪਤਾ ਹੋਵੇਗਾ ਕਿ ਨਾਨਕ ਸ਼ਾਹ ਫਕੀਰ ਜਿਹੜੀ ਸਿੱਖ ਵਿਰੋਧੀ ਫਿਲਮ ਸੀ ਉਹਦਾ ਪੋਸਟਰ ਹੈ ਬੀਬੀ ਜਗੀਰ ਕੌਰ ਨੇ ਰਿਲੀਜ਼ ਕੀਤਾ ਸੀਗਾ।
ਰਿਲੀਜ਼ ਕੀਤਾ ਸੀ।
ਤੇ ਹੋਰ ਵੀ ਬੜੀ ਐਕਟੀਵਿਟੀਆਂ ਜਿਹੜੀ ਉਹ ਬੀਬੀ ਜੀ ਦੀ ਉਹ ਬੜੀ ਪੰਥ ਵਿਰੋਧੀ ਰਹੀਆਂ ਨੇ। ਸੋ ਇਸ ਲਈ ਇਸ ਬੀਬੀ ਨੂੰ ਸਿੱਖ ਸੰਗਤ ਨੇ ਪੂਰੀ ਤਰ੍ਹਾਂ ਨਕਾਰਿਆ ਤੇ ਖਡੂਰ ਸਾਹਿਬ ਜਿੱਥੋਂ ਇਹ ਚੋਣਾਂ ਲੜਨ ਲਈ ਖੜੇ ਹੋਏ ਨੇ ਬੀਬੀ ਖਾਲੜਾ ਦੇ ਬਰਾਬਰ, ਉੱਥੋਂ ਵੀ ਸਿੱਖ ਸੰਗਤਾਂ ਬਾਈਕਾਟ ਕਰਨਗੀਆਂ, ਇਹਨਾਂ ਨੂੰ ਪੂਰਾ ਵਿਰੋਧ ਜਤਾਉਣਗੀਆਂ।
Gurbani Akhand Bani ਨਾਲ ਗੱਲਬਾਤ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ। ਸੋ ਅੰਤ ਦੇ ਵਿੱਚ ਮੈਂ ਦੇਸ਼ ਵਿਦੇਸ਼ ਦੀ ਸੰਗਤ ਨੂੰ ਇਹੀ ਗੱਲ ਕਹਿਣਾ ਚਾਹਾਂਗਾ ਕਿ ਅੱਗੇ 2019 ਦੀ ਲੋਕ ਸਭਾ ਚੋਣਾਂ ਆ ਰਹੀਆਂ ਨੇ ਤੇ ਆਪਣੀ ਵੋਟ ਦਾ ਜੋ ਅਧਿਕਾਰ ਹੈ ਉਹ ਤੁਹਾਡੇ ਕੋਲ ਹੈ। ਆਪਣਾ ਮਤਦਾਨ ਬਹੁਤ ਸੋਚ ਸਮਝ ਕੇ ਕਰਨਾ। ਪੰਜਾਬੀ 'ਚ ਕਿਹਾ ਜਾਂਦਾ, ਕਹਿੰਦਾ ਕਿ ਮਤ ਦਾ ਦਾਨ ਅਗਰ ਕਰਨਾ ਹੈ ਤਾਂ ਮਤ ਵਰਤ ਕੇ ਥੋੜ੍ਹੀ ਜਿਹੀ ਕਰਨੀ ਚਾਹੀਦੀ ਹੈ, ਤਾਂ ਕਿ ਅਸੀਂ ਜੋ ਦਾਨ ਕਰ ਰਹੇ ਹਾਂ ਉਸ ਤੋਂ ਬਾਅਦ ਸਾਨੂੰ ਜੋ ਨੁਮਾਇੰਦੇ ਕੁਰਸੀਆਂ ਉੱਤੇ ਨਜ਼ਰ ਆਉਣਗੇ ਉਹ ਸਰਬੱਤ ਦੇ ਭਲੇ ਦਾ ਫਲਸਫਾ ਯਾਦ ਰੱਖਦੇ ਹੋਣ, ਉਹ ਜਿਹੜੀ ਸਾਡੀ ਇਨਸਾਨੀਅਤ ਹੈ ਉਸ ਨੂੰ ਜਿਉਂਦਾ ਰੱਖਦੇ ਹੋਣ, ਲੋਕ ਭਲਾਈ ਲਈ ਕਾਰਜ ਕਰਦੇ ਹੋਣ। ਪਰ ਅਸੀਂ ਥੋੜ੍ਹੇ ਜਿਹੇ ਨੋਟਾਂ ਪਿੱਛੇ ਆਪਣੀਆਂ ਵੋਟਾਂ ਵੇਚ ਦਿੰਦੇ ਹਾਂ ਜਾਂ ਸ਼ਰਾਬ ਦੀਆਂ ਬੋਤਲਾਂ ਪਿੱਛੇ ਡੁੱਲ ਜਾਂਦੇ ਹਾਂ। ਅਜਿਹੇ ਕੰਮ ਅਗਰ ਅਸੀਂ ਕਰਦੇ ਹਾਂ ਤਾਂ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਨਾਲ ਖੇਡ ਰਹੇ ਹਾਂ। ਬਾਕੀ ਗੱਲ ਰਹੀ ਪੰਜਾਬ ਦੇ ਹੱਕਾਂ ਦੀ, ਪੰਜਾਬ ਦੀ ਜਵਾਨੀ, ਕਿਸਾਨੀ, ਪਾਣੀਆਂ ਦੀ, ਬੰਦੀ ਸਿੰਘਾਂ ਦੀ ਰਿਹਾਈ ਦੀ, ਬੇਅਦਬੀਆਂ ਦੀ, ਇਹ ਸਾਰੇ ਮਸਲੇ ਸਿਰਫ ਤਾਂ ਹੱਲ ਹੋ ਸਕਦੇ ਨੇ ਜੇਕਰ ਪੰਜਾਬ ਦੀ ਸਾਰੀ ਆਵਾਮ, ਸਾਰੇ ਸਿੱਖ ਬੁੱਧੀਜੀਵੀ, ਸਾਰੀਆਂ ਫੈਡਰੇਸ਼ਨਸ, ਸਾਰੀਆਂ ਅਲੱਗ-ਅਲੱਗ ਜਥੇਬੰਦੀਆਂ, ਧੜੇਬੰਦੀਆਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੀਆਂ ਹੋਣਗੀਆਂ। ਤੇ ਜੇਕਰ ਇਹ ਨਹੀਂ ਇਕੱਠੀਆਂ ਹੁੰਦੀਆਂ, ਜੇਕਰ ਅਲੱਗ-ਅਲੱਗ ਭੇਡਾਂ ਬੱਕਰੀਆਂ ਵਾਂਗੂ ਗਰੁੱਪ ਬਣਾ ਕੇ ਹੀ ਘੁੰਮਣੇ ਆ, ਅਲੱਗ-ਅਲੱਗ ਜਥੇਬੰਦੀਆਂ ਦੇ ਵਿੱਚ ਹੀ ਤੁਸੀਂ ਰਹਿਣਾ ਹੈ, ਤਾਂ ਫਿਰ ਤੁਸੀਂ ਇਹ ਸੋਚ ਲਓ ਕਿ ਜਿੱਦਾਂ ਸਿਆਣੇ ਕਹਿੰਦੇ ਨੇ ਕਿ ਸਿੱਖ ਕੌਮ ਸਿਰਫ ਮੋਰਚੇ ਲਾਉਣ ਵਾਸਤੇ ਜਾਂ ਧਰਨੇ ਪ੍ਰਦਰਸ਼ਨ ਕਰਨ ਵਾਸਤੇ ਹੀ ਜੰਮੀ ਹੈ, ਤਾਂ ਫਿਰ ਉਹ ਚੀਜ਼ ਉਹਨਾਂ ਦੀ ਕਿਤੇ ਨਾ ਕਿਤੇ ਸਹੀ ਸਾਬਿਤ ਹੋਏਗੀ। ਮੋਰਚੇ ਲੱਗਣ, ਧਰਨੇ ਹੋਣ, ਪ੍ਰਦਰਸ਼ਨ ਹੋਣ, ਪਰ ਉਹ ਕਾਰਗਰ ਵੀ ਸਾਬਤ ਹੋਣ, ਨਾ ਕਿ ਬਰਗਾੜੀ ਇਨਸਾਫ ਮੋਰਚੇ ਵਰਗਾ ਹਸ਼ਰ ਹੋਵੇ। ਇਸੇ ਦੇ ਨਾਲ ਆਪਣੇ ਹੋਸਟ ਦੋਸਤ ਪ੍ਰੀਤ ਸੈਣੀ ਨੂੰ ਦਿਓ ਇਜਾਜ਼ਤ। ਪ੍ਰੋਗਰਾਮ ਚੰਗਾ ਲੱਗਿਆ ਹੋਵੇ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।